ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੇ ਜੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਆਪਣੇ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਦਿਨ ਹੈਗਾ ਐਤਵਾਰ ਦਾ, ਇਹ ਸਵੇਰ ਦਾ ਹੈਗਾ ਗਾ ਦਸ ਕੁ ਵਜੇ ਦਾ ਟਾਈਮ ਹੈ। ਤੇ ਹੋਰ ਆਪਾਂ ਸਾਰਾ ਕੰਮ ਧੰਦਾ ਨਿਬੇੜ ਲਿਆ ਸੀਗਾ। ਤੇ ਅੱਜ ਨਾ ਰੋਟੀ ਰੋਟੀ ਬਣਾਉਣ ਤੋਂ ਬਾਅਦ ਅਸੀਂ ਅੱਜ ਵੜ ਗਏ ਸੀਗੇ ਅੰਦਰ ਕਮਰਿਆਂ 'ਚ। ਜਾਂ ਤਾਂ ਕਮਰਿਆਂ ਦੀ ਡੀਪ ਕਲੀਨਿੰਗ ਕੀਤੀ ਚੰਗੀ ਤਰ੍ਹਾਂ, ਸਾਫ਼ ਸਫਾਈ। ਹੁਣ ਤਾਂ ਵੈਸੇ ਆਪਾਂ ਰੋਜ਼ ਹੀ ਕਰਦੇ ਹਾਂ ਵੀ, ਜਿਵੇਂ ਲਾ ਲਓ ਛੱਤਾਂ ਝਾੜੀਆਂ, ਚੰਗੀ ਤਰ੍ਹਾਂ ਸਾਫ਼ ਸਫਾਈ ਕਰੀ। ਤੇ ਕੁਛ ਕੱਪੜੇ ਸਾਂਭੇ ਆਪਾਂ, ਮੋਟੇ ਕੱਪੜੇ ਸਾਂਭੇ ਤੇ ਕੁਛ ਪਤਲੇ ਕੱਢੇ ਨੇਗੇ। ਬਸ ਜਿਵੇਂ ਹੁਣ ਇੱਕ ਇੱਕ ਸ਼ਾਲ ਜਿਹਾ ਲਾ ਲਓ, ਉਹ ਆਪਾਂ ਰੱਖ ਲਿਆ। ਜਿਵੇਂ ਜੋਤ ਇੱਕ ਕੋਟ ਜਿਹਾ ਪਾਉਂਦਾ ਹੈਗਾ, ਬਸ ਇੱਕ ਇੱਕ ਸਾਰਿਆਂ ਦਾ ਰੱਖ ਲਿਆ। ਹਜੇ ਮੋਟੇ ਸੂਟ ਵੀ ਰੱਖ ਲਏ ਦੋ ਚਾਰ ਜਿਹੜੇ ਮੈਂ ਪਾਉਣੀ ਹੈਗੀ ਸਵੇਰੇ ਸਵੇਰੇ, ਤਾਂ ਨਾ ਮੋਟੇ ਸੂਟ ਪੈ ਜਾਂਦੇ ਆ ਵੀ, ਪਰ ਠੰਡ ਹੈਗੀ ਇੰਨੀ ਕੁ ਤਾਂ, ਪਰ ਜਿਹੜੇ ਜ਼ਿਆਦਾ ਮੋਟੇ ਕੱਪੜੇ ਸੀ, ਬਾਹਲੇ ਤੁਰੇ ਫਿਰਦੇ ਸੀ ਵਿੱਚ, ਉਹ ਅਸੀਂ ਸਾਂਭਤੇ ਸੀਗੇ ਅੱਜ। ਅਤੇ ਘੰਟਾ ਡੇਢ ਘੰਟਾ ਲੱਗ ਗਿਆ ਸਾਨੂੰ ਅੰਦਰ ਵੀ। ਅਤੇ ਬੈਡਾਂ 'ਚ ਰੱਖਦੇ ਹੁੰਦੇ ਆਪਾਂ ਕੱਪੜੇ ਗਰਮ ਰੱਖ ਕੇ, ਅਤੇ ਪਤਲੇ ਆਪਾਂ ਕੱਢ ਲਏ ਨੇਗੇ। ਕੁਛ ਹੌਲਾ ਜਿਹਾ ਕੰਮ ਹੋ ਗਿਆ ਨਾ, ਤੇ ਅਲਮਾਰੀ ਭਰੀ ਪਈ ਸੀਗੀ, ਜਿੱਧਰ ਦੇਖਦੇ ਸੀ ਕੱਪੜੇ ਹੀ ਦਿਸਦੇ ਸੀਗੇ, ਕਿਉਂਕਿ ਮੋਟੇ ਕੱਪੜੇ ਜ਼ਿਆਦਾ ਹੋ ਜਾਂਦੇ ਨੇ। ਇਕੱਲੀ ਨੂੰ ਮੈਨੂੰ ਵੀ ਹਿਸਾਬ ਜਿਹਾ ਨਹੀਂ ਆਉਂਦਾ ਸੀ। ਇੱਕ ਦਿਨ ਮੈਂ ਮੋਟੇ ਮੋਟੇ ਜਿਹੇ ਇਕੱਠੇ ਕਰਕੇ ਰੱਖ ਤਾਂ ਦਿੱਤੇ, ਬਸ ਵੀ ਬੈਡਾਂ 'ਚ ਅਸੀਂ ਅੱਜ ਧਰੇ ਨੇਗੇ, ਕੁਛ ਹੋਰ ਰੱਖਤੇ ਫਿਰ। ਅਤੇ ਜਿਹੜੇ ਆਪਣੇ ਸਿੰਥੈਟਿਕ ਜਿਹੇ ਰੇਸ਼ਮੀ ਸੂਟ ਹੁੰਦੇ ਨੇ, ਕੁਛ ਮੈਂ ਉਹ ਕੱਢ ਲਿਆ ਆਪਦੇ ਪਾਉਣ ਵਾਸਤੇ, ਕੁਛ ਹਰਮਨ ਨੇ ਆਪਣੀ ਟੀ ਸ਼ਰਟਾਂ ਕੱਢੀਆਂ ਨੇਗੀਆਂ। ਅਤੇ ਬਸ ਡੇਢ ਘੰਟਾ ਲੱਗ ਗਿਆ ਸਾਨੂੰ ਅੰਦਰ। ਉਸ ਤੋਂ ਬਾਅਦ ਫਿਰ ਝਾੜੂ ਸਾਰਾ ਮੈਂ ਲਾਇਆ, ਕਿਉਂਕਿ ਅੰਦਰ ਹਰਮਨ ਹੋਰ ਸਾਫ਼ ਸਫਾਈ ਕਰਦੀ ਸੀਗੀ। ਅਤੇ ਝਾੜੂ ਝਾੜੂ ਮੈਂ ਕੱਢ ਲਈ ਸੀ ਸਾਰਾ। ਅਤੇ ਇਸ ਤੋਂ ਬਾਅਦ ਫਿਰ ਇੱਥੇ ਆਪਣੀ ਲੋਕਟ ਧੋਤੀ ਨੂੰ ਬਹੁਤ ਦਿਨ ਹੋ ਗਏ ਸੀ। ਟੂਟੀ ਤਾਂ ਆ ਗਈ ਸੀਗੀ ਸਵੇਰੇ ਸਾਢੇ ਕੁ ਅੱਠ ਵਜੇ। ਫਿਰ ਅਸੀਂ ਬਸ ਟੈਂਕੀਆਂ ਭਰ ਕੇ ਬੰਦ ਕਰਤਾ ਸੀਗਾ ਪਾਣੀ। ਮੈਨੂੰ ਲੱਗਦਾ ਸੀਗਾ ਵੀ ਅੱਜ ਲੋਕਟ ਧੋ ਲਾਂਗੇ ਆਪਾਂ ਵੀ, ਉਹੀ ਆਪਾਂ ਹੁਣ ਨਹੀਂ ਕੱਢਦੇ ਹੈਗੇ ਪਾਣੀ, ਟੂਟੀ ਬੰਦ ਕਰਤੀ ਸੀ। ਅਤੇ ਹੁਣ ਇੱਥੇ ਹਰਮਨ ਅੰਦਰ ਪੋਚੇ ਲਾਉਣ ਲੱਗ ਗਈ ਸੀ, ਬਸ ਸਾਰਾ ਕੰਮ ਨਿਬੇੜ ਕੇ। ਅਤੇ ਮੈਂ ਰੋਟੀ ਵਾਲੇ ਭਾਂਡੇ ਮਾਂਜ ਕੇ ਲੱਗ ਗਈ ਸੀਗੀ ਇਹ ਫਰਸ਼ ਧੋਣ। ਬਸ ਸਾਰੇ ਕੰਮ ਤੋਂ ਲਾਸਟ 'ਤੇ ਆਪਾਂ ਫਰਸ਼ ਧੋਤਾ ਸੀਗਾ, ਅਤੇ ਧੋਂਦੇ ਧੋਂਦੇ ਵੀ ਘੰਟਾ ਲੱਗ ਗਿਆ।
ਬਸ ਇੱਧਰੋਂ ਤਾਂ ਰੋਜ਼ ਹੀ ਪਾਣੀ ਵੱਜਦਾ ਹੀ ਰਹਿੰਦਾ ਹੈਗਾ। ਇੱਧਰੋਂ ਲੋਕਟ ਵਾਲਾ ਫਰਸ਼ ਕਈ ਦਿਨਾਂ ਤੋਂ ਧੋਨੇ ਹੁੰਦੇ ਆ, ਫਿਰ ਉਹ ਰੋਜ਼ ਗਿੱਲਾ ਜਿਹਾ ਵੀ ਲੋਟ ਨਹੀਂ ਆਉਂਦਾ, ਸੁੱਕਦਾ ਜਾਂ ਨਹੀਂ ਫਿਰ ਛੇਤੀ। ਇੱਧਰ ਆਪਣੀ ਧੁੱਪ ਘੱਟ ਆਉਂਦੀ ਹੈਗੀ, ਫਿਰ ਇਹ 'ਚ ਨਾ ਬਿਰਲਾਂ 'ਚ ਕੂੜਾ ਜਿਹਾ ਭਰ ਜਾਂਦਾ ਜੇ ਬਾਹਲੇ ਦਿਨਾਂ ਬਾਅਦ, ਝਾੜੂ ਲਾਉਣ ਨਾਲ ਵੀ ਸਫਾਈ ਜਿਹੀ ਨਹੀਂ ਆਉਂਦੀ ਫਿਰ। ਫਿਰ ਧੋ ਕੇ ਵਧੀਆ ਹੋ ਜਾਂਦਾ, ਕਈ ਦਿਨ ਕੱਟ ਜਾਂਦਾ ਗਾ। ਅਤੇ ਸਾਰੀ ਭਿੱਜ ਗਈ ਸੀਗੀ ਮੈਂ, ਕੱਪੜੇ ਜੇ ਕਿੰਨੀ ਟੰਗੀ ਜਾਓ ਤਾਂ ਵੀ ਡਿੱਗ ਜਾਂਦੇ ਨੇਗੇ। ਇੱਧਰ ਦਰਵਾਜ਼ਾ ਆਪਣਾ ਜਿਹੜਾ ਕੱਚਾ ਹੈਗਾ, ਇੱਧਰ ਵੀ ਛਿੜਕਤਾ ਸੀ ਪਾਣੀ ਮੈਂ, ਮਿੱਟੀ ਜਿਹੀ ਦਬ ਜਾਂਦੀ ਐ ਇੰਨੇ ਨਾਲ। ਹੁਣ ਤਾਂ ਦਿਨ ਜੇ ਹੋਰ ਹੀ ਆ ਗਏ, ਛਿੜਕਿਆ ਸੰਭਿਆ ਜੀ ਵਧੀਆ ਲੱਗਿਆ ਕਰੂਗਾ, ਪਾਣੀ ਛਿੜਕ ਕੇ ਠੰਡਾ ਠੰਡਾ ਜਿਹਾ ਹੋ ਜਾਂਦਾ ਗਾ। ਅਤੇ ਸਾਰਾ ਧੋ ਕੇ ਇਸ ਤੋਂ ਬਾਅਦ ਧੋਤੇ ਸੀਗੇ ਮੈਂ ਬਾਥਰੂਮ। ਚੁੱਲ੍ਹੇ 'ਚੋਂ ਵੀ ਧੂੰਆਂ ਨਿਕਲੀ ਜਾਂਦਾ ਸੀ ਰੋਟੀ ਤੋਂ ਬਾਅਦ। ਮੈਂ ਨਾ ਬਸ ਉਹੀ ਜਿਹੜਾ ਆਪਾਂ ਅੰਦਰੋਂ ਕੂੜਾ ਕਬਾੜਾ ਜਿਹਾ ਕੱਢਿਆ ਕਿ ਅਸੀਂ ਲਿਫਾਫੇ ਲਫੂਫੇ ਸਾਰਾ ਕੂੜਾ ਚੁੱਲ੍ਹੇ 'ਚ ਲਾਤਾ ਸੀ, ਤਾਂ ਕਰਕੇ ਧੂੰਆਂ ਨਿਕਲੀ ਜਾਂਦਾ ਸੀ ਚੁੱਲ੍ਹੇ 'ਚੋਂ। ਬਾਥਰੂਮ ਤਾਂ ਆਪਾਂ ਰੋਜ਼ ਧੋਂਦੇ ਹੀ ਰਹਿੰਦੇ ਹੈਗੇ, ਧੋਣੇ ਹੀ ਪੈਂਦੇ ਨੇ ਤਾਂ। ਅਤੇ ਇਸ ਤੋਂ ਬਾਅਦ ਧੋਤੇ ਸੀਗਾ ਫਲੱਸ਼, ਇਹ ਤਾਂ ਰੋਜ਼ ਹੀ ਧੋਣੇ ਪੈਂਦੇ ਨੇਗੇ। ਅਤੇ ਇਹ ਲੋਕਟ 'ਤੇ ਜਿਹੜੇ ਆਪਣੇ ਕੰਧ 'ਤੇ ਟੁਕੜੀ ਲੱਗੀ ਹੋਈ ਹੈ, ਕਈ ਦਿਨਾਂ ਤੋਂ ਧੋਤੇ ਜਾਂਦੇ ਨੇ। ਇਹ ਮੇਰੇ ਵਲ ਪੈ ਗਿਆ ਸੀਗਾ, ਆਪਾਂ ਲੈ ਗਈ ਸੀ ਪੈਪ। ਅਤੇ ਵੈਸੇ ਕੱਪੜਿਆਂ ਦਾ ਕੰਮ ਵੀ ਆਪਣਾ ਨਿਬੜ ਗਿਆ ਸੀ ਅੱਜ ਸਾਂਭ ਸਫਾਈ ਵਾਲਾ। ਚੱਲ ਹੁਣ ਇੱਕ ਇੱਕ ਰਹਿ ਗਿਆ, ਜਿਵੇਂ ਆਪਣਾ ਸ਼ਾਲ ਸਵੇਰੇ ਲੈਂਦੇ ਹਾਂ ਉਹ ਫੇਰ ਇਕੱਠੇ ਸਾਂਭ ਦਾਂਗੇ ਜਦੋਂ ਲੈਣੋਂ ਹਟ ਗਏ। ਮੈਂ ਤਾਂ ਸਵੇਰੇ ਟੋਪੀ ਵੀ ਲੈਂਦੀ ਹਾਂ ਇੱਕ ਵਾਰੀ, ਸ਼ਾਲ ਵੀ ਲੈਂਦੀ ਹਾਂ। ਸੁਨੇਹਾ ਉੱਠਦੇ ਫਿਰ ਸੁਨੇਹਾ ਤਾਂ ਠੰਡ ਹੁੰਦੀ ਹੈ ਇੱਕ ਵਾਰੀ ਸਾਢੇ ਪੰਜ ਛੇ ਵਜੇ ਤਾਂ, ਉਸ ਤੋਂ ਬਾਅਦ ਜਦੋਂ ਧੁੱਪ ਚੜ੍ਹ ਜਾਂਦੀ ਹੈ ਫਿਰ ਲਹਿੰਦਾ ਹੈਗਾ ਸ਼ਾਲ। ਕੁਛ ਐਤਕੀ ਤਾਂ ਗੜੇ ਜਿਹੇ ਪਏ ਕਰਕੇ ਜ਼ਿਆਦਾ ਠੰਡ ਜਿਹੀ ਹੋ ਗਈ ਸੀਗੀ, ਹੁਣ ਤਾਂ ਵੈਸੇ ਘੱਟਦੀ ਜਾਂਦੀ, ਇੱਕ ਵਾਰ ਤਾਂ ਜ਼ਿਆਦਾ ਹੋ ਗਈ ਸੀ ਵਿੱਚ ਦੀ। ਅਤੇ ਬਾਲਟੀ ਮੈਂ ਮਾਂਜ ਕੇ ਰੱਖੀ ਸੀਗੀ, ਮੈਂ ਕਿਹਾ ਵੀ ਬਾਹਲੀਆਂ ਬੱਠਲ ਬਾਲਟੀਆਂ ਤੁਰੇ ਫਿਰਦੇ ਨੇਗੇ, ਵੀ ਹੁਣ ਧਾਰ ਤਾਂ ਆਪਾਂ ਕੱਢਣੀ ਨਹੀਂ, ਵੀ ਇੱਕ ਦੋ ਬਾਲਟੀਆਂ ਆਪਾਂ ਰੱਖ ਦਈਏ, ਉਨੀ ਫਿਰ ਪਏ ਜਿਹੇ ਭੈੜੇ ਲੱਗਦੇ ਨੇ। ਉਸ ਤੋਂ ਬਾਅਦ ਮੈਂ ਇੱਕ ਪਲਾਸਟਿਕ ਦੀ ਬਾਲਟੀ ਹੋਰ ਮਾਂਜ ਕੇ ਰੱਖਤੀ ਸੀਗੀ ਕੰਮ ਧੰਦਾ ਨਿਬੇੜਨ ਤੋਂ ਬਾਅਦ। ਸਟੀਲ ਦੀ ਤਾਂ ਛੇਤੀ ਮਾਂਜੀ ਜਾਂਦੀ ਹੈ, ਪਲਾਸਟਿਕ ਦੀ ਉਸ ਤੋਂ ਬਾਅਦ ਮਾਂਜੀ ਮੈਂ ਸਟੀਲ ਵੂਲ ਨਾਲ। ਮੈਂ ਆਪਾਂ ਦੋ ਬਾਲਟੀਆਂ ਰੱਖ ਦਿੰਦੇ ਹਾਂ ਵੀ ਹੁਣ ਅੱਗੇ ਤਾਂ ਮੱਝ ਦੀ ਲੇਟੀ ਭਿਉਣੀ ਹੈ ਨਾ, ਸੌ ਕੁਛ ਵੀ ਕੰਮ ਜਿਹਾ ਹੁੰਦਾ ਸੀਗਾ ਬਾਲਟੀਆਂ ਦਾ, ਅਤੇ ਹੁਣ ਇੰਨੀ ਬਾਲਟੀਆਂ ਦੀ ਲੋੜ ਨਹੀਂ, ਵਿੱਚੋਂ ਹੀ ਤੁਰੀਆਂ ਫਿਰਦੀਆਂ ਨੇਗੀਆਂ।
ਅਤੇ ਅਸੀਂ ਨਾ ਬਾਰਾਂ ਸਾਢੇ ਬਾਰਾਂ ਵਜੇ ਵਿਹਲੀਆਂ ਹੋਈਆਂ ਮਾਵਾਂ ਧੀਆਂ। ਫਿਰ ਉਸ ਤੋਂ ਬਾਅਦ ਨਹਾਤੀਆਂ ਦੋਨੇ। ਹਰਮਨ ਨੇ ਪੋਚਿਆਂ ਦਾ ਕੰਮ ਨਿਬੇੜਤਾ ਸੀ ਉੱਧਰ ਸਾਰਾ ਸਾਫ ਸਫਾਈ ਦਾ, ਇੱਧਰ ਮਾਂਜਾ ਮਾਰੀ ਜਾਂਦੀ ਹੈ ਹਜੇ ਇਹ ਉੱਪਰ ਦੁਬਾਰੇ, ਇਹ ਮਾਂਜੇ ਮਾਰਦੀ ਰਹਿੰਦੀ ਹੈ ਦੁਬਾਰੇ ਦੁਬਾਰੇ। ਅਤੇ ਮੈਨੂੰ ਫੜਾਈ ਸੀ ਹਰਮਨ ਨੇ ਪੋਚੇ ਵਾਲੀ ਪੀਪੀ ਵੀ ਮੰਮੀ ਚੁੱਲ੍ਹੇ 'ਤੇ ਪੋਚਾ ਵੀ ਲਾ ਦੀ ਹੁਣ। ਉੱਧਰੋਂ ਇਹਨੇ ਕਣਸ ਜਿਹਾ ਠੀਕ ਕੀਤਾ ਸੀ, ਉੱਥੇ ਦੇ ਹੱਥ ਲੱਗ ਗਈ। ਪਾਣੀ ਪਾ ਕੇ ਹੀ ਮੈਂ ਰੱਖ ਲਿਆ ਸੀਗਾ। ਫਿਰ ਮੈਂ ਇਹਨੂੰ ਫੜਾਤੀ, ਮੈਂ ਕਿਹਾ ਹਰਮਨ ਮੇਰੇ ਤਾਂ ਥੱਕ ਗਈ ਵੀ ਅੱਜ ਪੋਚਾ ਨਹੀਂ ਮੈਂ ਲਾਉਂਦੀ ਚੁੱਲ੍ਹੇ 'ਤੇ, ਵੀ ਕੁਛ ਉਹਦੇ ਵਿੱਚ ਅੱਗ ਆ ਵੀ ਫਿਰ ਪਤੀਲਾ ਲਾ ਕੇ ਆਪਾਂ ਜਦੋਂ ਪਤੀਲਾ ਮਾਂਜਾਂਗੇ ਉਦੋਂ ਹੀ ਮੈਂ ਲਾਉਂਗੀ ਪੋਚਾ ਕੱਲ੍ਹ ਨੂੰ, ਜਦੋਂ ਪਤੀਲਾ ਨਾ ਉੱਪਰ ਹੋਇਆ। ਕੁਛ ਪਾਣੀ 'ਚ ਨਾ ਮੇਰੇ ਪੈਰ ਦੁਖਣ ਲੱਗ ਜਾਂਦੇ ਨੇਗੇ, ਪਾਣੀ ਵਾਲਾ ਕੰਮ ਕਰਕੇ ਤਾਂ ਮੈਂ ਖੜ੍ਹ ਜਾਂਦੀ ਇੱਕ ਵਾਰ 'ਤੇ ਜੰਮੀ। ਪਾਣੀ 'ਚ ਮੇਰੇ ਪੈਰ ਦੁਖਣ ਲੱਗ ਜਾਂਦੇ ਨੇ ਠੰਡੇ ਪਾਣੀ ਨਾਲ ਕੰਮ ਕਰਕੇ। ਲਓ ਜੀ, ਟਾਈਮ ਹੋ ਗਿਆ ਡੇਢ ਦਾ।
ਹਾਂ, ਸਹੀ ਡੇਢ।
ਬਾਰਾਂ ਕੁ ਵਜੇ ਵਿਹਲੇ ਹੋਏ ਸੀਗੇ, ਸਵਾ ਕੁ ਬਾਰਾਂ। ਫਿਰ ਮੈਂ ਨਹਾਤੀ, ਅਸੀਂ ਮਾਵਾਂ ਧੀਆਂ ਨਹਾਤੀਆਂ। ਅੱਜ ਘਰ ਅਸੀਂ ਸਾਰਾ ਸਾਫ ਸਫਾਈ ਕੀਤੀ ਹੈਗੀ। ਅਤੇ ਫਿਰ ਜੋਤ ਕਹਿੰਦਾ ਸਾਨੂੰ ਮੈਨੂੰ ਭੁੱਖ ਲੱਗੀ ਹੈ, ਐਤਵਾਰ ਨੂੰ ਇਹ ਕੁਛ ਬਣਾ ਕੇ ਨਾ ਖਾਵੇ, ਬਣਵਾਵੇ ਨਾ ਸਾਥੋਂ, ਇਹ ਤਾਂ ਹੋ ਨਹੀਂ ਸਕਦਾ। ਬਸ ਛੁੱਟੀ ਨੂੰ ਇਹ ਹਰ ਰੋਜ਼ ਹੀ ਕੁਛ ਨਾ ਕੁਛ ਬਣਵਾਉਂਦਾ ਹੈਗਾ। ਭੁੱਖ ਵੀ ਲੱਗਦੀ ਆ, ਆਪ ਨੂੰ ਵੀ ਲੱਗਦੀ ਆ, ਪਤਾ ਨਹੀਂ ਕਿਵੇਂ ਦਿਨ ਜੇ ਵੱਡੇ ਹੋ ਗਏ ਹੁਣ, ਤਾਂ ਕਰਕੇ ਭੁੱਖ ਜੇ ਲੱਗਣ ਲੱਗ ਗਈ। ਕੰਮ ਧੰਦਾ ਜਿਹਾ ਕਰਦੇ ਫਿਰ ਇੱਕ ਆਪ ਨੂੰ ਵੀ ਐਂ ਜਿਹਾ ਲੱਗਿਆ ਵੀ ਕੁਛ ਬਣਾ ਲਈਏ। ਅਤੇ ਇਹ ਹੁਣ ਅਸੀਂ ਬਣਾਉਂਦੇ ਸੀਗੇ ਬ੍ਰੈਡ। ਸਾਰਿਆਂ ਨੇ ਸੋਚ ਸਮਝ ਕੇ, ਜੋਤ ਕਹੇ ਕੁਛ, ਕਦੇ ਕੁਛ ਕਹੇ। ਜੋਤ ਕਹਿੰਦਾ ਆਪਾਂ ਬਣਾਵਾਂਗੇ ਫਰੈਂਚ ਫਰਾਈਜ਼। ਫਿਰ ਮੈਂ ਕਿਹਾ ਆਹ ਲਿਆ ਵੀ ਪੀਸਾਂ ਦਾ ਡੱਬਾ ਲਿਆ, ਬੇਸਣ ਲਾ ਕੇ ਨਾ ਪੀਸਾਂ ਤੇ ਤੇਲ 'ਚ ਛੱਡ ਲਾਂਗੇ, ਉਹ ਬਣਾ ਲਾਂਗੇ ਆਪਾਂ ਦੋ ਦੋ ਪੀਸ ਲਿਆ ਹੈਗਾ ਜੋਤ। ਲੂਣ ਮਿਰਚ ਪਾ ਲਿਆ ਬੇਸਣ 'ਚ, ਤੇਲ ਆਪਾਂ ਰੱਖ ਲਿਆ ਹੈਗਾ ਉੱਪਰ ਗਰਮ ਹੋਣਾ, ਬੇਸਣ ਨੂੰ ਘੋਲ ਲਾਂਗੇ। ਅਸੀਂ ਤਾਂ ਮਾਮਾ ਧੀਆਂ ਹਜੇ ਕੰਮ ਹੀ ਕਰਦੀਆਂ ਫਿਰਦੀਆਂ ਸੀ, ਅੰਦਰੋਂ ਨਿਕਲ ਆਇਆ ਫੋਨ ਫਾਨ ਦੇਖ ਕੇ, ਕਹਿੰਦਾ ਮੈਂ ਤਾਂ ਸੌਂ ਵੀ ਲਿਆ ਸੀ, ਤੁਸੀਂ ਸੁੱਤੀਆਂ ਨਹੀਂ ਮੰਮੀ? ਅਸੀਂ ਕਿੱਥੋਂ ਸੌਂ ਲਈਆਂ, ਮੈਂ ਨਹਾ ਕੇ ਹਟਿਆ ਹੁਣ ਸਾਰਾ ਕੰਮ ਕਰਕੇ। ਅੱਜ ਬਹੁਤ ਲੇਟ ਹੋ ਗਏ ਕੰਮ, ਫਿਰ ਸਾਰੀ ਸਾਫ ਸਫਾਈ ਕਰਨ ਕਰਕੇ ਨਾ ਤਾਂ ਕਰਕੇ ਲੇਟ ਹੋ ਗਈਆਂ। ਇੱਕ ਵਾਰੀ ਤਾਂ ਹੌਲਾ ਹੌਲਾ ਜਿਹਾ ਹੋ ਜਾਂਦਾ ਸਾਰਾ, ਜਦੋਂ ਆਪਾਂ ਸਾਰੀ ਸਾਫ ਸਫਾਈ ਕਰਦੇ ਹਾਂ ਚੰਗੀ ਤਰ੍ਹਾਂ ਘਰ ਦੀ। ਤੇ ਕਹਿੰਦਾ ਕੁਛ ਖਾਣ ਨੂੰ ਬਣਾ ਲਓ, ਮੈਂ ਕਿਹਾ ਲੈ ਕਰਤਾ ਇਹਦਾ ਕੰਮ, ਹੋ ਜੋ ਵਿਹਲੇ। ਮੈਂ ਕਿਹਾ ਹੁਣ ਵਿਹਲੀਆਂ ਹੋਈਆਂ ਸੀਗੀਆਂ ਕੰਮ ਕਰਕੇ। ਫਿਰ ਹਰਮਨ ਵੀ ਲੱਗ ਗਈ ਮਗਰੀ।
ਮੈਂ ਤਾਂ ਕਿਹਾ ਸੀ, ਮੈਂ ਕਿਹਾ ਬਣਾ ਦਿੰਦੀ ਹਾਂ ਮੈਂ ਤੁਹਾਨੂੰ ਆਹ ਕੀ ਹੁੰਦਾ ਜਿਹੜੇ ਬੇਸਣ ਦੇ ਬਣਾਉਂਦੇ ਨੇ, ਇਹ ਪੂੜਾ ਜਿਹਾ ਬਣਾਉਂਦੇ ਨੇ ਬੇਸਣ ਦਾ, ਮੈਂ ਨਾਂ ਭੁੱਲ ਜਾਂਦੀ ਹਾਂ ਉਹਦਾ। ਕਹਿੰਦੇ ਨਹੀਂ, ਉਹ ਨਹੀਂ ਬਣਾਉਣਾ। ਚਲੋ ਜੀ, ਤੇਲ ਵੀ ਆਪਣਾ ਗਰਮ ਹੋ ਗਿਆ। ਲਓ ਜੀ, ਬਸ ਆਪਾਂ ਸਾਦੇ ਜਿਹੇ ਢੰਗ ਨਾਲ ਹੀ ਬਣਾਵਾਂਗੇ, ਨਹੀਂ ਤਾਂ ਵੀ ਵਿੱਚ ਤਹਿ ਚ ਆਲੂ ਵੀ ਪੈ ਜਾਂਦੇ ਹੁੰਦੇ ਨੇ। ਬਸ ਆਪਾਂ ਕੱਲੇ ਕੱਲੇ ਦੀ ਬੇਸਣ ਲਾ ਕੇ ਪਾਵਾਂਗੇ ਵੀ ਚੱਲ ਐ ਇਹਨਾਂ ਦੀ ਲਾਲਸਾ ਜੀ ਰਹਿ ਜੂਗੀ, ਭੁੱਖ ਲੱਗੀ ਪਈ ਇਹਨਾਂ ਨੂੰ। ਵਿਚਾਲੇ ਆਲੂ ਪਾ ਕੇ ਤਾਂ ਫਿਰ ਪਹਿਲਾਂ ਆਲੂ ਉਬਾਲਣੇ, ਜ਼ਿਆਦਾ ਕੰਮ ਕਰਨਾ ਪੈਂਦਾ ਗਾ। ਮੈਂ ਤਾਂ ਸਾਬਤ ਹੀ ਪਾਉਂਦੀ ਸੀਗੀ ਵੀ ਬਾਅਦ ਚ ਕੱਟ ਲਾਂਗੇ। ਹਰਮਨ ਨੇ ਦੋ ਦੋ ਕੱਟ ਕਰਤੇ ਕੱਟ ਕੇ। ਤੇਲ ਬਾਹਲਾ ਗਰਮ ਹੋ ਗਿਆ। ਬਸ ਹੁਣ ਗਰਮੀਆਂ 'ਚ ਇਹੀ ਕੰਮ ਚੱਲਿਆ ਕਰੂਗਾ, ਰੋਜ਼ ਕੁਛ ਨਾ ਕੁਛ ਖਾਣ ਨੂੰ ਮੰਗਿਆ ਕਰਨਗੇ, ਦਿਨ ਵੱਡੇ ਹੋ ਜਾਣਗੇ। ਲਓ ਜੀ, ਆਪਣੇ ਹੋ ਗਏ ਬ੍ਰੈਡ ਤਿਆਰ। ਜੇ ਤੁਸੀਂ ਵੀ ਨਾ ਆਲੂ ਵਿਚਾਲੇ ਲਾ ਕੇ ਬ੍ਰੈਡ ਬਣਾਉਂਦੇ ਹੋ, ਜ਼ਿਆਦਾ ਤਾਂ ਕੰਮਣ ਕਰਦੇ ਹੋ, ਤੇ ਇਸ ਤਰ੍ਹਾਂ ਬਣਾ ਕੇ ਦੇਖਿਓ, ਨਾਲੇ ਹੌਲੇ ਰਹਿੰਦੇ ਨੇ। ਜਦੋਂ ਵਿਚਾਲੇ ਆਪਾਂ ਆਲੂ ਪਾ ਲੈਂਦੇ, ਜ਼ਿਆਦਾ ਭਾਰੀ ਜਿਹਾ ਕੰਮ ਹੁੰਦਾ, ਨਾਲੇ ਟਾਈਮ ਵੱਧ ਲੱਗਦਾ ਹੈਗਾ। ਬਸ ਇਹ ਪੰਦਰਾਂ ਵੀਹ ਕੁ ਮਿੰਟਾਂ 'ਚ ਹੀ ਤਿਆਰ ਹੋ ਗਏ ਸਾਰੇ। ਇਹ ਹੁਣ ਮੈਂ ਸਾਬਤੇ ਬਣਾ ਲਏ, ਕੱਟੇ ਨਹੀਂ ਹੈਗੇ। ਇਹ ਹੁਣ ਬਾਅਦ 'ਚ ਕੱਟ ਲਾਂਗੇ ਆਪਾਂ, ਇਹਨਾਂ ਨੂੰ ਕੱਟ ਲਾਂਗੇ। ਲਓ ਜੀ, ਇਹ ਆਪਾਂ ਰੋਜ਼ ਜੋਤ ਵਾਸਤੇ ਰੱਖ ਤੇ ਜੈਨ ਨੂੰ ਜੋਤ ਨੂੰ ਦੇ ਕੇ, ਉਹ ਤਾਂ ਭੁੱਖ ਭੁੱਖ ਕਰਦਾ ਸੀ। ਤਾਂ ਤੇ ਡੈਡੀ ਲੈ ਗਈ ਪਲੇਟ 'ਚ ਇੱਕ 'ਚ, ਬਾਅਦ 'ਚ ਕੱਟਦੇ ਆਪਾਂ। ਖਟਿਆਈ ਵਾਲੀਆਂ ਪੁੜੀਆਂ ਲਿਆਈ ਆ ਹਰਮਨ ਦੁਕਾਨ ਤੋਂ। ਆਪਣੇ ਨਾ ਬੋਤਲਾਂ ਵਾਲੀ ਖਟਿਆਈ ਪਈ ਸੀ, ਇਹ ਕਹਿੰਦੇ ਖਰਾਬ ਹੋਈ ਪਈ ਹੈ। ਮੈਨੂੰ ਤਾਂ ਵਧੀਆ ਲੱਗੀ। ਆਪਾਂ ਉੱਥੋਂ ਲਿਆਏ ਸੀਗੇ ਭੈਣ ਕੋਲ ਜਦੋਂ ਵਿਆਹ ਗਏ ਸੀ, ਬੋਤਲ ਚ ਪਾ ਕੇ ਲੈ ਕੇ ਆਏ ਸੀ।
ਡੈਡੀ ਨੂੰ ਦੇ ਦੇ।
ਪੁੜੀ ਰੱਖ ਲੈ ਇਹਦੇ ਵਿੱਚ, ਲੈ ਲੈ।
ਓਕੇ ਨਹੀਂ ਦੇਣੇ।
ਉਹ ਹੁਣ ਖਾਂਦੇ ਨਹੀਂ ਹੈਗੇ, ਨਾਲੇ ਉੱਥੋਂ ਚੱਕ ਕੇ ਲਿਆਏ ਤਾਂ ਵੀ ਪੁੜੀਆਂ ਵਾਲੀ ਸੌਸ ਲਿਆਏ ਨੇਗੇ। ਲਓ ਜੀ, ਤੁਸੀਂ ਵੀ ਖਾ ਲਓ ਬ੍ਰੈਡ।
ਭੁੱਖਿਆ ਭੁੱਖਿਆ ਤਾਂ ਬਹੁਤ ਵਧੀਆ ਲੱਗਦੇ ਨੇਗੇ। ਲੈ ਹਰਮਨ, ਇਹਨਾਂ ਨੂੰ ਕੱਟ ਪੁੱਤ, ਮੈਂ ਕੱਟਾਂ। ਤੇ ਆਪਣੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਆਪਣੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਧੰਨਵਾਦ ਜੀ।